ਫੈਕਟਰੀ ਵਿੱਚੋਂ ਮੋਟਰ ਚੋਰੀ ਕਰਕੇ ਲੈ ਜਾਂਦਾ ਫੈਕਟਰੀ ਮਜ਼ਦੂਰ ਫੈਕਟਰੀ ਮਾਲਕ ਨੇ ਕੀਤਾ ਕਾਬੂ, ਥਾਣਾ ਆਨੰਦਗੜ੍ਹ ਦੀ ਪੁਲਿਸ ਦੇ ਕੀਤਾ ਹਵਾਲੇ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਘੁੱਦਾ ਵਿਖੇ ਅੱਜ ਇੱਕ ਫੈਕਟਰੀ ਮਾਲਕ ਵੱਲੋਂ ਮੋਟਰ ਚੋਰੀ ਕਰਕੇ ਲੈ ਜਾਂਦਾ ਫੈਕਟਰੀ ਮਜ਼ਦੂਰ ਫੈਕਟਰੀ ਮਾਲਕ ਨੇ ਕਾਬੂ ਕਰ ਲਿਆ। ਜਾਣਕਾਰੀ ਦਿੰਦੇ ਹੋਏ ਥਾਣਾ ਆਨੰਦਗੜ੍ਹ ਦੇ ਮੁਖੀ ਸਬ ਇੰਸਪੈਕਟਰ ਪਰਮਿੰਦਰ ਕੌਰ ਨੇ ਦੱਸਿਆ ਹੈ ਕਿ ਸਾਨੂੰ ਅਮਰਨਾਥ ਵਾਸੀ ਪਿੰਡ ਘੁੱਦਾ ਨੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਮੇਰੀ ਫੀਡ ਦੀ ਫੈਕਟਰੀ ਵਿੱਚੋਂ ਫੀਡ ਫੈਕਟਰੀ ਵਿੱਚ ਕੰਮ ਕਰ ਰਿਹਾ ਮੁਲਾਜ਼ਮ ਅੰਮ੍ਰਿਤਪਾਲ ਸਿੰਘ, ਜੋ ਕਿ ਲੇਬਰ ਦਾ ਕੰਮ ਫੈਕਟਰੀ ਵਿੱਚ ਕਰਦਾ ਹੈ, ਉਹ ਫੈਕਟਰੀ ਅੰਦਰੋਂ ਮੋਟਰ ਚੋਰੀ ਕਰਕੇ ਲੈ ਜਾ ਰਿਹਾ ਸੀ ਤਾਂ ਮੇਰੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਹੈ ਕਿ ਜਦੋਂ ਅਮਰਨਾਥ ਨੇ ਸਾਨੂੰ ਇਸ ਦੀ ਸੂਚਨਾ ਦਿੱਤੀ ਤਾਂ ਮੌਕੇ ਤੇ ਜਾ ਕੇ ਅੰਮ੍ਰਿਤਪਾਲ ਅਤੇ ਚੋਰੀ ਕੀਤੀ ਗਈ ਮੋਟਰ ਨੂੰ ਉਹਨਾਂ ਦੇ ਕਬਜ਼ੇ ਵਿੱਚੋਂ ਲੈ ਕੇ ਥਾਣਾ ਆਨੰਦਗੜ੍ਹ ਵਿਖੇ ਲੈ ਆਂਦਾ, ਜਿੱਥੇ ਕਿ ਉਸ ਅੰਮ੍ਰਿਤਪਾਲ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਕੋਲੇ ਅਮਰਨਾਥ ਵਾਸੀ ਘੁੱਦਾ ਵੱਲੋਂ ਸ਼ਿਕਾਇਤ ਹੋਈ ਮਿਲੀ ਸੀਗੀ ਕਿ ਉਹਨਾਂ ਦੀ ਇੱਕ ਫੀਡ ਫੈਕਟਰੀ ਹੈ ਘੁੱਦਾ ਵਿੱਚ, ਜਿਹਦੇ ਵਿੱਚ ਇੱਕ ਲੇਬਰਰ ਹੈ ਅੰਮ੍ਰਿਤਪਾਲ ਸਿੰਘ ਵਾਸੀ ਸੰਗਤ ਮੰਡੀ, ਜੋ ਕੰਮ ਕਰਦਾ ਹੈ, ਤੇ ਉਹ ਅੱਜ ਉਹਨਾਂ ਦੀ ਫੀਡ ਫੈਕਟਰੀ ਦੇ ਵਿੱਚ ਉਹਨੇ ਇੱਕ ਮੋਟਰ ਚੋਰੀ ਕੀਤੀ ਹੈ, ਜਿਸ ਤੇ ਉਹਨਾਂ ਨੇ ਕਾਬੂ ਕੀਤਾ, ਸਮੇਤ ਮੋਟਰ ਦੇ ਕਾਬੂ ਕੀਤਾ ਅੰਮ੍ਰਿਤਪਾਲ ਸਿੰਘ ਨੂੰ। ਮੌਕੇ ਤੇ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਜਾ ਕੇ ਦੋਸ਼ੀ ਤੇ ਮੋਟਰ ਨੂੰ ਹਵਾਲੇ ਕੀਤਾ ਹੈ।
ਮੈਮ, ਕੀ ਨਾਮ ਹੈ ਇਹਦਾ?
ਅੰਮ੍ਰਿਤਪਾਲ ਸਿੰਘ ਵਾਸੀ ਸੰਗਤ ਮੰਡੀ ਤੋਂ ਹੈ, ਇਹਨਾਂ ਦੀ ਫੈਕਟਰੀ ਦੇ ਵਿੱਚ ਹੀ ਕੰਮ ਕਰਦਾ ਹੈ।
ਇਹ ਕਾਬੂ ਕਿਹਨਾਂ ਨੇ ਕੀਤਾ ਗਿਆ?
ਇਹ ਫੀਡ ਫੈਕਟਰੀ ਦੇ ਮਾਲਕ ਆਪਣੇ ਅਮਰਨਾਥ ਨੇ ਕਾਬੂ ਕੀਤਾ ਹੋਇਆ ਸੀ ਸਮੇਤ।
ਮਾਮਲਾ ਦਰਜ ਕਰ ਲਿਆ?
ਹਾਂਜੀ, ਮਾਮਲਾ ਦਰਜ ਹੋ ਚੁੱਕਿਆ ਤੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਅਗਲੀ ਬਰੀਕੀ ਨਾਲ ਜਾਂਚ ਕਰਾਂਗੇ।